ਤੇਰੇ ਪਿੰਡ 'ਚ ਟਰੈਕਟਰ ਜਾ ਰਿਹਾ।
ਵਧਾਈਆਂ ਬਾਈ।
ਠੀਕ ਹੈ ਗੱਲ?
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਬਾਈ ਜੀ, ਤੁਹਾਨੂੰ ਬਾਈ ਬਿੰਦਰ ਤੋਂ ਟਰੈਕਟਰ ਲੈ ਕੇ ਇਹਨਾਂ ਨਾਲ ਡੀਲ ਕਰਕੇ ਨਵੇਂ ਟਰੈਕਟਰ ਦੀ ਕਿੱਦਾਂ ਲੱਗਿਆ? ਵਧੀਆ ਲੱਗਿਆ? ਅੱਛਾ, ਰੇਟ ਰੂਟ ਕਿੱਦਾਂ ਲੱਗਿਆ ਬਾਈ?
ਜਮਾਂ ਜਾਇਜ਼ ਲਾਇਆ ਜੀ।
ਜਾਇਜ਼ ਲੱਗਿਆ ਤੁਹਾਨੂੰ?
ਹਾਂਜੀ, ਹਾਂਜੀ।
ਤੇ ਕਾਗਜ਼ ਪੱਤਰਾਂ ਦੀ ਕੋਈ ਗੱਲਬਾਤ ਹੋਰ ਕੋਈ? ਕੋਈ ਟੈਨਸ਼ਨ ਨਹੀਂ?
ਕੋਈ ਟੈਨਸ਼ਨ ਨਹੀਂ।
ਠੀਕ ਹੈ ਗੱਲ ਬਾਈ। ਆ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਠਿੰਡੇ ਆਏ ਸੀ ਬਾਈ, ਗ੍ਰੀਨ ਮੋਟਰਸ 855 ਦੀ ਏਜੰਸੀ 'ਚ ਸਪੈਸ਼ਲੀ ਆਏ ਸੀ ਬਾਈ ਆਪਾਂ ਅੱਜ। ਆਪਣੇ ਮਿੱਤਰਾਂ ਨੇ ਤੇ ਆਪਣੀ ਵੀਡੀਓ ਦੇਖਦੇ ਹੁੰਦੇ ਆ ਬਾਈ, ਉਹਨਾਂ ਨੇ ਟਰੈਕਟਰ ਲੈਤਾ ਬਿਲਕੁਲ ਏਜੰਸੀ ਚੋਂ ਨਵਾਂ ਬਾਈ। ਤੇ ਅੱਜ ਆਪਾਂ ਉਹਨਾਂ ਨੂੰ ਵਧਾਈਆਂ ਦੇਵਾਂਗੇ ਤੇ ਬਾਕੀ ਉਹਨਾਂ ਨੂੰ ਪੁੱਛਾਂਗੇ ਆਪਾਂ ਕਿ ਆਪਣਾ ਮਿੱਤਰ ਵੀ ਆ, ਰਿਸ਼ਤੇਦਾਰ ਵੀ ਆ ਏਜੰਸੀ ਦੇ ਵਿੱਚ, ਪੁੱਛਾਂਗੇ ਕਿ ਰੇਟ ਜਾਇਜ਼ ਦਿੱਤਾ ਤੁਹਾਨੂੰ ਤੇ ਬਠਿੰਡਾ ਏਜੰਸੀ ਦੇ ਵਿੱਚੋਂ ਟਰੈਕਟਰ ਲੈ ਕੇ ਕਿੱਦਾਂ ਲੱਗਿਆ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਟਰੈਕਟਰ ਦਿਖਾਉਣਾ ਬਾਈ। ਆਹ ਮੇਰੇ ਵੀਰ ਨੇ ਟਰੈਕਟਰ ਲੈਤਾ 855, ਠੀਕ ਹੈ ਗੱਲ। ਏਜੰਸੀ ਚੋਂ ਨਵਾਂ ਕਢਵਾਇਆ ਬਾਈ ਅੱਜ। ਫਾਈਬਰ ਦੀ ਛਤਰੀ ਛੁਤਰੀ ਪੂਰੇ ਸ਼ੌਂਕ ਨਾਲ ਲਵਾਈ ਹੈ ਵੀਰ ਨੂੰ। ਪਹਿਲਾਂ ਤਾਂ ਮੈਂ ਇਸ ਬਾਈ ਨੂੰ ਵਧਾਈਆਂ ਕਹਿਣਾ, ਬਹੁਤ ਬਹੁਤ ਵਧਾਈਆਂ ਵੀਰ ਨੂੰ। ਤੇ ਵੀਡੀਓ ਦੇ ਵਿੱਚ ਦੱਬ ਕੇ ਤੁਸੀਂ ਬਾਈ ਨੂੰ ਵਧਾਈਆਂ ਦਿਓ, ਠੀਕ ਹੈ ਗੱਲ। ਬਾਈ ਜੀ ਆਓ ਮਾੜਾ ਜਿਹਾ। ਤੇ ਤੁਹਾਡੀ ਗੱਲ ਕਰਾਉਂਦੇ ਆ, ਕਿੱਦਾਂ ਲੱਗਿਆ। ਤੇ ਅੱਜ ਵੈਸੇ ਪੈਰ ਤਾਂ ਧਰਤੀ ਤੇ ਬਾਈ ਦੇ ਲੱਗਦੇ ਨਹੀਂ ਹੋਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਪਹਿਲਾਂ ਤਾਂ ਬਾਈ ਤੈਨੂੰ ਵਧਾਈਆਂ ਬਹੁਤ ਬਹੁਤ, ਤੇਰੇ ਪਰਿਵਾਰ ਨੂੰ ਵੀ ਬਾਈ, ਤੈਨੂੰ ਵੀ ਵਧਾਈਆਂ ਵੀਰੇ। ਆ ਜਾ, ਆ ਪ੍ਰਸ਼ਾਦ ਰੱਖ ਦਿਓ ਇੱਕ ਮਿੰਟ। ਬਾਈ ਤੁਹਾਨੂੰ ਵਧਾਈਆਂ ਬਹੁਤ ਬਹੁਤ। ਤੇ ਇਹ ਬਾਈ ਨਾ ਆਪਣੀਆਂ ਵੀਡੀਓ ਦੇਖਦੇ ਹੁੰਦੇ ਸੀ ਬਾਈ, ਤੇ ਨਾ ਬਹੁਤ ਜ਼ਿਆਦਾ ਪਿਆਰ ਸੀ ਇਹਨਾਂ ਵਾਸਤੇ। ਸਪੈਸ਼ਲ ਮੈਂ ਬਠਿੰਡੇ ਆਇਆ ਕਿ ਬਾਈ ਦੀ ਵੀਡੀਓ ਪਾ ਕੇ ਆਉਣੀ। ਤੇ ਬਾਈ ਸੋਨੂੰ ਇੱਥੋਂ ਬਠਿੰਡਿਓਂ, ਇਹ ਮੇਰਾ ਦੋਸਤ ਵੀ ਆ 2005 ਵੇਲੇ ਤੋਂ ਸਟਾਰਟਿੰਗ ਆ। ਬਾਈ ਬਿੰਦਰ ਉਰੇ ਆ, ਤੇ ਮੇਰਾ ਰਿਸ਼ਤੇਦਾਰ ਵੀ ਆ, ਰਿਸ਼ਤੇਦਾਰੀ ਤਾਂ ਇਹਨਾਂ ਬਾਅਦ ਚ ਆ। ਬਿੰਦਰ, ਤੈਨੂੰ ਵੀ ਵਧਾਈਆਂ ਕਿ ਤੇਰੇ ਪਿੰਡ 'ਚ ਟਰੈਕਟਰ ਜਾ ਰਿਹਾ।
ਵਧਾਈਆਂ ਬਾਈ।
ਠੀਕ ਹੈ ਗੱਲ?
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਤੇ ਬਾਈ ਜੀ, ਤੁਹਾਨੂੰ ਬਾਈ ਬਿੰਦਰ ਤੋਂ ਟਰੈਕਟਰ ਲੈ ਕੇ ਇਹਨਾਂ ਨਾਲ ਡੀਲ ਕਰਕੇ ਨਵੇਂ ਟਰੈਕਟਰ ਦੀ ਕਿੱਦਾਂ ਲੱਗਿਆ? ਵਧੀਆ ਲੱਗਿਆ? ਅੱਛਾ, ਰੇਟ ਰੂਟ ਕਿੱਦਾਂ ਲੱਗਿਆ ਬਾਈ?
ਜਮਾਂ ਜਾਇਜ਼ ਲਾਇਆ ਜੀ।
ਜਾਇਜ਼ ਲੱਗਿਆ ਤੁਹਾਨੂੰ?
ਹਾਂਜੀ, ਹਾਂਜੀ।
ਤੇ ਕਾਗਜ਼ ਪੱਤਰਾਂ ਦੀ ਕੋਈ ਗੱਲਬਾਤ ਹੋਰ ਕੋਈ? ਕੋਈ ਟੈਨਸ਼ਨ ਨਹੀਂ?
ਕੋਈ ਟੈਨਸ਼ਨ ਨਹੀਂ।
ਠੀਕ ਹੈ ਗੱਲ ਬਾਈ। ਆਹ ਬਾਈ ਨੇ ਟਰੈਕਟਰ ਲੈਤਾ, ਬਾਈ ਨੂੰ ਦੱਬ ਕੇ ਵਧਾਈਆਂ ਦਿਓ ਤੇ ਧੰਨਵਾਦ ਕਰਦੇ ਆ ਬਾਈ ਬਿੰਦਰ ਦਾ ਆਪਾਂ, ਜਿਨ੍ਹਾਂ ਨੇ ਇੰਨਾ ਮਾਣ ਸਨਮਾਨ ਇਹਨਾਂ ਦਾ ਰੇਟ ਚੋਂ ਕੀਤਾ ਤੇ ਚੀਜ਼ ਇਹਨਾਂ ਨੂੰ ਵਧੀਆ ਦਿੱਤੀ ਆ। ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਬਾਈ, ਕਮੈਂਟ ਜ਼ਰੂਰ ਕਰਿਓ ਤੇ ਵਧਾਈਆਂ ਦਿਓ ਬਾਈ। ਗਹਿਰੀ ਆ ਨਾ ਤੁਹਾਡਾ ਪਿੰਡ? ਗਹਿਰੀ ਆ, ਗਹਿਰੀ, ਗਹਿਰੀ ਭਾਗੀ ਬਾਈ ਦਾ ਪਿੰਡ ਆ, ਬਠਿੰਡੇ ਦੇ ਬਿਲਕੁਲ ਨਾਲ। ਕੀ ਨਾਮ ਬਾਈ?
ਲਖਵੀਰ ਹੈ ਜੀ।
ਲਖਵੀਰ ਸਿੰਘ ਆ ਬਾਈ ਦਾ। ਤੇ ਦੱਬ ਕੇ ਵੀਰ ਬਣ ਕੇ ਵਧਾਈਆਂ ਦਿਓ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।